ਪਿਛਲੇ ਸਮੇਂ ਦੇ ਵਿੱਚ ਆਪਾਂ ਇਹ ਵੀ ਬੜਾ ਦੇਖਦੇ ਰਹੇ ਹਾਂ ਕਿ ਜਿਹੜੇ ਵਿਜੀਲੈਂਸ ਚੀਫ ਰਹੇ ਆ ਪੰਜਾਬ ਦੇ, ਤਾਂ ਉਹ ਪੰਜਾਬ ਛੱਡ ਕੇ, ਦੇਸ਼ ਛੱਡ ਕੇ ਵੀ ਭੱਜਦੇ ਰਹੇ ਆ। ਇਹਦਾ ਕੀ ਕਾਰਨ?
ਦੇਖੋ, ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਅਬ ਕਿਉਂ ਗਏ ਦੇਸ਼ ਛੱਡ ਕੇ? ਦੇਸ਼ ਛੱਡ ਕੇ ਜਾਣਾ ਵੈਸੇ ਅਧਿਕਾਰ ਵੀ ਹੁੰਦਾ ਹੈ ਵੀ ਕੋਈ ਪੀਆਰ ਕਰਾ ਕੇ ਜਾਂਦਾ ਹੈ, ਕੋਈ ਨਾਰਮਲ ਤਰੀਕੇ ਦੇ ਨਾਲ ਵੀ ਜਾਂਦਾ ਹੈ। ਲੇਕਿਨ ਕਈ ਅਫਸਰ ਇਸ ਤਰ੍ਹਾਂ ਕਰਦੇ ਨੇ ਕਿ 5 ਸਾਲ ਜਦੋਂ ਸਰਕਾਰ ਹੈ ਤਾਂ ਜਾਇਜ਼ ਨਜਾਇਜ਼ ਹਰ ਤਰੀਕੇ ਦੇ ਕੰਮ ਕਰਦੇ ਨੇ, ਲੁੱਟ ਖਸੁੱਟ ਵੀ ਕਰਦੇ ਨੇ। ਮੈਂ ਤੁਹਾਨੂੰ ਕਲੀਅਰ ਕਰਦਾ ਹਾਂ, ਲੁੱਟ ਖਸੁੱਟ ਵੀ ਕਾਫੀ ਜ਼ਿਆਦਾ ਹੁੰਦਾ ਹੈ ਜੀ। ਕਰਕੇ ਜਦੋਂ ਸਰਕਾਰ ਚਲੀ ਜਾਂਦੀ ਹੈ, ਕਿਸੇ ਹੋਰ ਪਾਰਟੀ ਦੀ ਸਰਕਾਰ ਆ ਜਾਂਦੀ ਹੈ, ਤੇ ਇੱਕ ਡਰ ਹੁੰਦਾ ਹੈ ਕਿ ਉਹਨਾਂ ਨੇ ਵੈਂਡੇਟਾ ਪੋਲਿਟਿਕਸ ਕੀਤੀ ਹੈ ਤਾਂ ਉਹਨਾਂ ਦੇ ਖਿਲਾਫ ਅਗਲੀ ਸਰਕਾਰ ਕਾਰਵਾਈ ਕਰੇ। ਦੂਸਰਾ ਇਹ ਹੋ ਜਾਂਦਾ ਹੈ ਕਿ ਜੋ ਲੂਟ ਖਸੋਟ, ਰਿਸ਼ਵਤਖੋਰੀ ਜੋ ਹੋਈ ਹੈ, ਉਸ ਕਰਕੇ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਸਕਦਾ ਹੈ। ਤੇ ਇਸ ਕਰਕੇ ਬਹੁਤ ਸਾਰੇ ਗਏ ਹੋਏ ਨੇ, ਅਸੀਂ ਨਾਂ ਕੀ ਲੈਣਾ ਹੈ। ਬਹੁਤ ਸਾਰੇ ਚੀਫ ਵੀ ਗਏ ਨੇ, ਵਿਜੀਲੈਂਸ ਦੇ ਮੁਖੀ ਵੀ ਜੋ ਪਿਛਲੀ ਸਰਕਾਰ ਦੇ ਸੀਗੇ, ਪੰਜਾਬ ਦੇ ਵਿੱਚ ਨਹੀਂ ਹਨ, ਇੰਡੀਆ ਦੇ ਵਿੱਚ ਨਹੀਂ ਹਨ, ਜੋ ਮੈਨੂੰ ਪਤਾ ਲੱਗਿਆ ਹੈ। ਤੇ ਇਹ ਲੋਕ ਚਲੇ ਜਾਂਦੇ ਨੇ ਔਰ ਉਹਨਾਂ ਕੇਸਾਂ ਦਾ ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਹੈ। ਜੋ ਕੇਸ ਮੁਕੱਦਮਾ ਉਹ ਕਰਦੇ ਨੇ, ਉਹ ਬਾਅਦ ਦੇ ਵਿੱਚ ਤੇ ਸਾਰੇ ਬਰੀ ਹੋ ਜਾਂਦੇ ਨੇ। ਔਰ ਕਿਉਂਕਿ ਤੁਸੀਂ ਕਿਸੇ ਨੂੰ ਫਸਾਓਗੇ ਤਾਂ ਉਹਨੂੰ ਜਸਟੀਫਾਈ ਤਾਂ ਕਰ ਨਹੀਂ ਸਕਦੇ, ਖਾਸ ਕਰਕੇ ਉਦੋਂ ਜਦੋਂ ਸਰਕਾਰ ਬਦਲ ਜਾਵੇ ਔਰ ਮੁਕੱਦਮਾ ਚੱਲਦਾ ਰਹੇ, ਤਾਂ ਉਸ ਮੁਕੱਦਮੇ ਨੂੰ ਤੁਸੀਂ ਜਸਟੀਫਾਈ ਨਹੀਂ ਕਰ ਸਕਦੇ ਹੋ। ਮੈਂ ਇਹੀ ਕਹਾਂਗਾ।